ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਗਰਾਉਂ ਮੰਡੀ ਦਾ ਦੂਜਾ ਭਾਗ ਕਵਰ ਕਰ ਰਹੇ ਹਾਂ ਤੇ ਦੂਜੇ ਭਾਗ ਦੇ ਵਿੱਚ ਦੋਸਤੋ ਬਹੁਤ ਸੋਹਣੀ ਇੱਕ ਜਰਸੀ ਕ੍ਰੋਸ ਕਹਿ ਸਕਦੇ ਹਾਂ ਆਪਾਂ, ਪਰ ਜੇ ਦੋਸਤੋ ਹਵਾਨੇ ਦੀ ਗੱਲ ਕਰੀਏ ਤਾਂ ਪੂਰਾ ਚੰਗਾ ਤੇ ਸੋਹਣਾ ਤਿਆਰ ਕੀਤਾ ਹੋਇਆ ਤੇ ਥਣ ਵੀ ਦੋਸਤੋ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੀ ਵੀਰ।
ਮੇਰਾ ਨਾਮ ਜੱਗੀ ਹੈ ਜੀ।
ਪਿੰਡ ਕਿਹੜਾ?
ਪਿੰਡ ਸੈਦੋਕੇ ਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਠੀਕ ਆ। ਜਿਹੜੀ ਜਰਸੀ ਖੜੀ ਇੱਕ ਨੰਬਰ ਤੇ ਕ੍ਰਾਸ, ਕਿੰਨਵਾਂ ਸੂਆ
ਹਾਂਜੀ, ਇਹਦਾ ਦੂਜਾ ਸੂਆ ਬਾਈ ਜੀ।
ਤੇ ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਜੀ ਅਜੇ ਪੰਜ ਦਿਨ ਹੋ ਗਏ ਸੂਈ ਨੂੰ।
ਠੀਕ ਆ। ਦੰਦੋਂ ਕਿਵੇਂ ਹੋਊਗੀ?
ਦੰਦੋਂ ਇਹ ਛੇ ਦੰਦ ਆ ਜੀ।
ਬੱਚਾ ਕੀ ਦੇਗੀ?
ਬੱਚਾ ਮਗਰ ਜਰਸੀ ਵੱਛੀ ਆ ਜੀ ਇਹਦੇ।
ਤੇ ਬੋਲਾ ਹੁਣ ਕਿੰਨਾ ਤਿਆਰ ਹੋਊਗਾ ਜੀ?
ਹੁਣ ਬੌਲਾ ਹੋਏ ਇਸ ਸਮੇਂ ਇਹਦੇ ਕੋਲੇ ਜੀ ਬਾਈ ਤੇਈ ਕਿਲੋ ਤਿਆਰ ਨੈਟ ਜਮਾ।
ਤੇ ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਜੀ ਇਹਦਾ ਮੰਨ ਕੇ ਚੱਲੋ ਵੀ ਛੱਬੀ ਸਤਾਈ ਕਿਲੋ ਐਨ ਜਮਾ ਠੰਡਾ ਨਾਪ ਦੂ।
ਕੱਢਿਓ ਬਾਹਰ ਮਾੜੀ ਜਿਹੀ।
ਤੋਰ ਕੇ ਦਿਖਾਓ ਮਾੜੀ ਜਿਹੀ।
ਇੱਕ ਨੰਬਰ ਤੇ ਦੂਜਾ ਸੂਆ ਵੈੜ, ਮੂੰਹ ਤੋਂ ਛੇ ਦੰਦ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਜ ਤੋਂ ਛੇ ਦਿਨ ਸੂਈ ਨੂੰ ਸਮਾਂ ਹੋ ਗਿਆ। ਤੇ ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਬਾਈ ਤੇਈ ਕਿਲੋ ਤਿਆਰ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਛੱਬੀ ਸਤਾਈ ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ, ਬੱਚਾ ਮਗਰ ਬੱਚਾ। ਜੇ ਦੋਸਤੋ ਹਵਾਨੇ ਦੀ ਗੱਲ ਕਰੀਏ, ਜਿੰਨਾ ਕੁ ਹਵਾਨਾ ਗਾਂਹ ਨੂੰ ਤੇ ਓਨਾ ਕੁ ਹਵਾਨਾ ਜਿਹੜਾ ਪਛਾਣ ਨੂੰ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਥਣ ਬਹੁਤ ਸੋਹਣਾ, ਹੱਥੀਂ ਚਵਾਈ ਨੂੰ ਥਣ ਚੰਗਾ ਰਹੂਗਾ। ਤੇ ਬਾਕੀ ਦੋਸਤੋ ਕੱਦ ਕਾਠ ਵੱਡਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਮੁੱਲ ਆਪਾਂ ਵੈੜ ਦਾ ਵੀਰ ਤੋਂ ਪੁੱਛ ਲੈਨੇ ਆ। ਤੇ ਰੇਟ ਬਾਈ ਆਪਾਂ ਕੀ ਰੱਖਿਆ ਯਾਰ?
ਰੇਟ ਦਾ ਬਾਈ ਇੱਕ ਦਸ ਰੱਖਿਆ ਜੀ।
ਤੇ ਦੇਣੀ ਕਿੰਨੀ ਲਾਸਟ?
ਦੇਣੀ ਨੱਬੇ ਹਜ਼ਾਰ ਰੁਪਏ ਦੀ ਹੈ।
ਮੋਬਾਈਲ ਨੰਬਰ ਦੱਸ ਦੀ।
ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌ, ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌ।
ਦੁਬਾਰਾ ਫਿਰ ਦੱਸ ਦੀ। ਠੀਕ ਆ, ਧੰਨਵਾਦ ਜੀ।
ਧੰਨਵਾਦ।